ਹਾਂਜੀ ਮਿੱਤਰੋ, ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਆਪਾਂ ਚੱਲੇ ਹਾਂ ਮੁੰਡੇ ਨੂੰ ਲੈਣ, ਮਿਲਦੇ ਹਾਂ ਉੱਥੇ ਜਾ ਕੇ। ਹੈਲੋ ਕਰਦੇ ਖੂਹ ਤੇ ਆ ਗਏ ਆ ਮਿੱਤਰੋ। ਤੇ ਕਿੱਦਾਂ ਫੇ?
ठीक है।
ਠੀਕ ਹੈ। ਕੂਲਰ ਲਾ ਕੇ ਨਜ਼ਾਰੇ ਲੈਂਦਾ ਏ। ਆ ਚਾਬੀ ਫੜੋ, ਖੋਲ ਕੁੰਡਾ, ਕੁੰਡਾ ਖੋਲ, ਖੋਲ ਦੇ ਕੁੰਡਾ। ਹੋਰ ਫੇ ਠੀਕ ਆ? ਪਊਆ ਪੀ ਲਿਆ ਸੀ ਫੇ?
ठीक है, थोड़ा सा
ਹਾਂ, ਅੱਜ ਲਈ ਰੱਖਿਆ, ਅੱਜ ਲਈ।
शाम को थोड़ा सा पी लेंगे, थोड़े सा बच्चा है।
ਅੱਛਾ, ਅੱਧਾ ਅੱਧਾ ਪੀ ਲਿਆ, ਅੱਧਾ ਰੱਖ ਲਿਆ।
ऐसे थोड़ा पी लिया।
ਖੂਹ ਤੇ ਬਹਿੰਦੇ ਆ ਮਿੱਤਰੋ ਹੁਣ। ਸੁੱਕ ਗਿਆ ਦੇਖ ਤਾਂ, ਬੱਤੀ ਜਗਾ ਸੁੱਕ ਗਿਆ, ਸੁੱਕ ਗਿਆ, ਸੁੱਕ ਗਿਆ। ਝਾੜੂ ਲਾ ਦਈਏ ਮਿੱਤਰੋ ਥੋੜਾ ਜਿਹਾ, ਮਾੜਾ ਜਿਹਾ ਖਲਾਰਾ ਫੇਰ ਪੈ ਗਿਆ ਸੀ, ਝਾੜੂ ਲਾ ਦਈਏ ਹੁਣ। ਮੈਂ ਮਿਲਦੇ ਆ ਲਾ ਕੇ ਫੇਰ। ਮਿੱਤਰੋ ਆ ਬਿਸਤਰਾ ਜਿਹਾ ਵੀ ਝਾੜ ਦਈਏ, ਗੰਦਾ ਹੋਇਆ। ਚੱਕ ਫੇਰ ਯਾਰ ਝਾੜੀਏ ਇਹਨੂੰ, ਚੱਕ ਮਾੜਾ ਜਿਹਾ। ਹਾਂ ਕਿੱਦਾਂ ਬੈਠਾ ਆ, ਲੱਤ ਥੱਲੇ ਕਰ, ਚੱਕ ਉਧਰੋਂ। ਮਿੱਤਰੋ ਮਿਲਦੇ ਸਾਨੂੰ ਝਾੜ ਕੇ।
ਤਾਂ ਜਾਣੀ।
ਮਿੱਤਰੋ ਗੰਦਾ ਹੋਇਆ ਸੀ, ਧੋਣਾ ਹੀ ਪੈਣਾ ਹੁਣ। ਥੱਲੇ ਦੇਖੀ ਧਿਆਨ ਨਾਲ, ਧੋਣਾ ਸੱਚ ਕਹਿਤਾ ਮਿੱਤਰੋ, ਗਿੱਲਾ ਵਾ ਹੋਇਆ, ਸੁੱਕਣਾ ਪਾਉਣਾ ਪੈਣਾ।
ऊपर बिछा दे,
ਕਿੱਥੇ ਵਿਛਾਈਏ?
रेड़े के ऊपर बिछा दे।
ਮਾਮਾ ਰੇੜੇ ਦੇ ਉੱਪਰ ਵਿਛਾਉਣਾ ਇਹ?
और समझेगा।
ਵਿਛਾ ਦੇ ਚੱਲ,
ਦੇਖ ਲਓ ਜੱਟਾਂ ਦੇ ਕੰਮ ਹੋ ਕੇ।
ਵਿਛਾਇਆ ਇਹਨੂੰ, ਸੁੱਕਣਾ ਪਾ ਦੇ। ਗੰਦਾ ਵਾ ਹੋਇਆ, ਗੰਦਾ ਕਹੀ ਜਾਂ ਗਿੱਲਾ ਵਾ ਹੋਇਆ ਮਿੱਤਰੋ।
ਆਹ ਪੁੱਠੀ ਤਰ੍ਹਾਂ ਉਹ ਪੁੱਠਾ ਕਰ।
ਰੋਜ਼ ਵਿਛਾ ਕੇ ਮਿਲਦੇ ਆ ਮਿੱਤਰੋ। ਉਹ ਪਾਤਾ ਸੁੱਕਣਾ ਤੇ ਹੁਣ ਆ ਵੀ ਪਾ ਦਾਂਗੇ, ਇੱਧਰ ਰੱਖ ਦਿੰਦੇ ਆ, ਜਲਦੀ ਸੁੱਕ ਜੂ। ਉਹ ਵੀ ਪਾਤਾ ਸੁੱਕਣਾ, ਦਿਖਾਉਣੇ ਸਾਨੂੰ। ਬੱਲਾ ਵੀ ਆ ਗਿਆ, ਬੱਲੇ ਨਾਲ ਵੀ ਮਿਲਾਉਣੇ ਆ। ਪਹਿਲਾਂ ਦਿਖਾ ਦਈਏ। ਆ ਦੇ ਪਾਤਾ ਸੁੱਕਣਾ ਹੈਂ। ਆ ਵੀ ਆ ਗਿਆ ਮਿੱਤਰੋ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।
ਜੱਫੀਆਂ ਪਾਉਣ ਲੱਗ ਪਿਆ ਉਹਦੇ ਕਰੂਗੇ ਕੁਛ ਰਾਤ ਉਹਦੇ।
ਸਲਾਹ ਬਣਦੀ ਮਿੱਤਰੋ ਮੋਟਰਸਾਈਕਲ ਸਕੂਟਰ ਹੀ ਧੋਣ ਦੀ। ਆਪਣੇ ਕੋਲ ਬੋਰਡ ਹੈ ਨਹੀਂ ਇੱਕ ਜਿਹੜਾ ਇੱਥੋਂ ਮੋਟਰ ਤੱਕ ਚੱਲ ਜਾਵੇ।
ਠੀਕ ਹੈ ਜੀ।
ਉੱਥੋਂ ਉੱਥੋਂ ਸਿੱਧਾ ਮੋਟਰ ਤੱਕ ਜਾਣਾ, ਲੰਬਾ ਚਾਹੀਦਾ ਹੈ।
आना।
ਇੱਥੇ ਹੀ ਆ ਮੈਂ, ਚੱਲੇ ਥੋੜੀਆਂ ਕਿਤੇ ਜਾ ਤੂੰ।
मैं चले दो घंटा के लिए, मैं दो घंटे का।
ਅੱਛਾ ਕੋਈ ਨਹੀਂ, ਉਹ ਤਾਂ ਪੰਗੇ ਲੈਂਦਾ ਉਦਾਂ ਹੀ। ਉਹ ਭਰਾਵਾ ਉੱਤਰ ਥੱਲੇ, ਸ਼ਰਾਰਤਾਂ ਕਰੀ ਜਾਂਦਾ ਮਿੱਤਰੋ ਇਹ।
ਉਹ ਕਰਕੇ ਦੇ ਦਾ ਉਹ।
ਮੇਰੀ ਸਕੂਟਰ ਹੀ ਨਾ ਤੋੜਦੀ, ਤੇਰੇ ਪੈਣੀਆਂ ਬਹੁਤ ਤੇਰੇ ਨਹੀਂ ਤਾਂ।
ਖੁੱਲਾ ਨਾ ਛੱਡੀ, ਲਾ ਦੇਈਂ ਜੋ ਲਾ ਕੇ।
ਠੀਕ ਆ ਠੀਕ ਆ ਮਹਾਰਾਜ। ਮਿੱਤਰੋ ਸਾਰਾ ਕੁਝ ਗਿੱਲਾ ਹੋਇਆ ਹੁਣ ਦੇਖਿਆ ਮੈਂ ਤਾਂ ਹੱਥ ਲਾ ਕੇ, ਇਹਦਾ ਰੂੰ ਰਾ ਨਿਕਲਿਆ, ਲੈ ਜਾਂਦੇ ਆ ਬਾਹਰ ਹੁਣ ਇਕੱਠਾ। ਗਿੱਲਾ ਪਿਆ ਹੈ ਆ ਵੀ ਗਿੱਲਾ ਆ ਮਿੱਤਰੋ, ਇਹਨੂੰ ਵੀ ਹੁਣ ਸੁੱਕਣਾ ਪਾਉਣਾ ਪੈਣਾ ਬਾਹਰ। ਸਾਰਾ ਕੁਝ ਮਿੱਤਰੋ ਸੁੱਕਣਾ ਪਾਤਾ ਆਪਾਂ ਵੀ ਪਾਤਾ ਵੀ ਪਾਤਾ, ਉਹਦਾ ਸਾਨੂੰ ਦਿਖਾਇਆ ਸੀ। ਤੇ ਇੱਧਰ ਐਕਟਿਵਾ ਤੇ ਵੀ ਉਹ ਕੰਬਲ ਜਿਹਾ ਪਾਤਾ, ਸੁੱਕ ਜੂ ਸ਼ਾਮ ਤੱਕ। ਕੀ ਹੋਇਆ? ਸਾਲਾ ਸੈਡ ਸਾਂਗ ਗਾਉਂਦਾ ਮਿੱਤਰੋ ਮੁੰਡਾ। ਆ ਕੰਬਲ ਕੁੰਬਲ ਮਿੱਤਰੋ ਸੁੱਕ ਗਿਆ। ਇਹ ਮੁੰਡੇ ਕਹਿੰਦੇ ਘੰਟਾ ਧੁੱਪ ਹੋਰ ਲਵਾ ਲਓ, ਚੰਗੀ ਤਰ੍ਹਾਂ ਸੁੱਕ ਜੂਗੇ। ਵਿਛਾ ਦੇ ਉੱਥੇ, ਖੋਲ ਕੇ ਵਿਛਾ ਦੇ ਇਹਨੂੰ। ਹੱਥ ਜਿਹਾ ਕਾਹਦੇ ਵਿੰਗੇ ਜਿਹਾ ਕਰਦਾ।
ਇੱਥੇ ਰੱਖ ਕੇ ਤੇ ਧੁੱਪ ਜੀ ਆ।
ਆ ਪੌੜੀ ਤੇ ਰੱਖਦੇ ਨਹੀਂ ਤਾਂ
ਪੌੜੀ ਤੇ ਕਿਹੜਾ ਧੁੱਪ ਆਉਣੀ ਫਿਰ।
ਸਾਲੇ ਆ ਜਾਣੀ ਆ।
ਇੱਥੇ ਵੀ ਸਾਰੀ ਵਾ।
ਸਰਾਣਾ ਪੁੱਠਾ ਕਰਕੇ ਰੱਖ ਦੇ ਦੂਏ ਪਾਸੇ ਨੂੰ। ਸੁੱਕ ਗਿਆ ਉਧਰੋਂ ਹਨਾ, ਵਧੀਆ ਆ, ਸੁੱਕੇ ਜਾਲੀ ਜਾਲੀ।
ਜਣੇ ਜਾਨੂੰ ਆਪਾਂ ਸ਼ਾਮ ਨੂੰ
ਹਾਂ ਇਧਰੋਂ ਤਾਂ ਸੁੱਕ ਗਿਆ। ਚਲੋ ਮਿੱਤਰੋ ਚੱਲਦੇ ਆ ਹੁਣ ਘਰ ਨੂੰ, ਤੇ ਆਉਣੇ ਆ ਸ਼ਾਮ ਨੂੰ।
ਚੱਲੀਏ ਵੀ।
ਹਾਂ ਦੁਪਹਿਰ ਕਜੀ ਨੂੰ ਮਾਰਾਂਗੇ ਗੇੜਾ ਅੱਜ। ਮਿੱਤਰੋ ਹੁਣ ਆਪਾਂ ਚੱਲੇ ਆਂ ਛੱਡਣ, ਇਹਨੇ ਲਾਉਣੀ ਆ ਕਲਾਸ। ਕਿਹੜੀ ਕਲਾਸ ਲਾਉਣੀ ਆ ਬਈ? ਸਪੀਕਿੰਗ ਦੀ। ਇਹਨੂੰ ਏ ਬੀ ਸੀ ਨਹੀਂ ਆਉਂਦੀ ਹਜੇ ਉਦਾਂ, ਸਪੀਕਿੰਗ ਦੀ ਕਲਾਸ ਲਾਉਣੀ ਆ ਨੇ। ਤੇ ਆਪਾਂ ਮਿਲਦੇ ਆ ਸ਼ਾਮ ਨੂੰ ਮਿੱਤਰੋ। ਧੁੱਪ ਵਾਹ ਹੋਈ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਧੁੱਪ ਹੋਈ ਆ। ਸ਼ਾਮ ਨੂੰ ਟੱਕਰਦੇ ਆ ਮਿੱਤਰੋ। ਚੰਗਾ
ਤੇਰੇ ਸਟੈਂਡ ਚੋਂ ਪਾਣੀ ਦੇ ਕਿੰਨਾ ਨਿਕਲਿਆ ਜੋ।
ਪੈਂਚਰ ਹੋ ਗਈ ਮਿੱਤਰੋ, ਲਾਣਾ ਪਿਆ ਅੰਕਲ ਪੈਂਚਰ। ਨੁਕਸਾਨ ਹੀ ਹੋ ਗਿਆ, ਨੁਕਸਾਨ ਹੋ ਗਿਆ।
ਲੈ।
ਨਹਾ ਧੋ ਕੇ ਮਿੱਤਰੋ ਆ ਗਿਆ ਖੂਹ ਤੇ, ਤੇ ਬਿਸਤਰੇ ਰੱਖਦੇ ਆ ਹੁਣ ਅੰਦਰ, ਫਿਰ ਚੱਲ ਜਾਣਾ ਆਪਾਂ, ਕਿਉਂਕਿ ਅੱਜ ਆਪਾਂ ਨੂੰ ਫੋਨ ਫੇਰ ਆ ਗਿਆ ਆ। ਫੋਨ ਹੈਗਾ ਸਤਿੰਦਰ ਭਾਈ ਦਾ, ਸੁੱਕੇ ਗਏ ਹੋਣੇ ਉਦਾਂ ਦਾ ਹੁਣ ਤਾਂ ਚੱਲ ਮੈਨੂੰ ਲੱਗਦਾ ਸੁੱਕ ਗਿਆ। ਚਲੋ ਮਿੱਤਰੋ ਚੱਕ ਕੇ ਫਿਰ ਰੱਖਦੇ ਆ ਅੰਦਰ।
ਸਮਾਨ ਟਕਾਤਾ ਆ ਮਿੱਤਰੋ, ਤੇ ਹੁਣ ਆਪਾਂ ਚੱਲੇ ਆ। ਮਾੜਾ ਜਿਹਾ ਅੰਦਰ ਨੂੰ ਕਰ ਦਈਏ। ਚਲੋ, ਹੁਣ ਲੱਗਦਾ ਨਾ ਵਧੀਆ ਐਨ। ਝਾੜੂ ਤੇ ਰੱਖ, ਝਾੜੂ ਥੱਲੇ ਆ। ਚੱਲ ਬੱਲੇ, ਏਸੀ ਬੰਦ ਕਰ ਦੇ। ਚੱਲੇ ਆ ਮਿੱਤਰੋ ਘਰ ਨੂੰ ਹੁਣ, ਚੱਲੀਏ ਘਰ ਨੂੰ। ਮੈਨੂੰ ਤਾਂ ਫੇਰ ਫੋਨ ਆ ਗਿਆ, ਮੈਨੂੰ ਤਾਂ ਜਾਣਾ ਪੈਣਾ। ਮਨੀ ਕੋ ਚੱਲ ਮਾੜਾ ਜਿਹਾ। ਉਹ ਅਸੀਂ ਆ, ਸਾਨੂੰ ਹੀ ਭੌਂਕੀ ਜਾਂਦਾ ਇਹ। ਠੀਕ ਆ, ਜਾਣਾ ਹੈ ਹੁਣ ਸਵੇਰ ਨੂੰ ਜਾਇਆ ਕਰਨਾ।
ਗਿਆ ਕਾਹਦੇ ਲਈ ਅੱਜ?
ਤੂੰ ਆਉਂਦਾ ਨਹੀਂ ਆਪ, ਸਾਨੂੰ ਫੋਨ ਨਹੀਂ ਕਰਦਾ।
ਤੂੰ ਕਿਹੜਾ ਸਵੇਰੇ ਕੀਤਾ ਫੋਨ?
ਫੋਨ ਨਹੀਂ ਕੀਤਾ ਇਹਨੂੰ ਖੂਹ ਤੇ?
ਤੂੰ ਤੇ ਕੀਤਾ, ਤੈਂ ਕਿਹੜਾ ਕਿਹਾ ਜਿਮ ਆ ਜਾ।
ਮੈਂ ਕਿਹਾ ਜਿਮ ਵੀ ਜਾਣਾ ਆਪਾਂ।
ਤੇ ਤੂੰ ਬੰਦੇ ਫੋਨ ਨਹੀਂ ਕਰ ਸਕਦਾ?
ਤੂੰ ਨਹੀਂ ਕਰ ਸਕਦਾ, ਤੂੰ ਨਹੀਂ ਕਰ ਸਕਦਾ।
ਫੋਨ ਨਹੀਂ ਕਰ ਸਕਦਾ?
ਮਿਲੋ ਮਿੱਤਰੋ ਸ਼ਨ ਭਰਾ ਨੂੰ, ਲੜ ਲੁੜ ਕੇ ਏਦਾਂ ਕਹਿ ਕਿੱਦਾਂ ਫੇ ਆਇਆ ਆਰਡਰ ਅੱਜ ਬਾਈ? ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਹੁਤ ਘੱਟ ਵਾ ਇੰਨਾ ਨਾ ਯਾਰ ਨਾ
ਇੱਥੇ ਖੜੇ ਆ ਮਿੱਤਰੋ। ਔਰ ਮਿੱਤਰੋ, ਪਲਾਨ ਹੋ ਗਿਆ ਕੈਂਸਲ। ਕੁੰਦਰੀ ਭਾਜੀ, ਚਿੰਦਰ ਭਾਜੀ ਗੇੜੀ ਦੇ ਗਿਆ, ਜੱਗੂ ਭਾਜੀ ਵੀ ਵਿੱਚ ਹੀ ਆ, ਦੋ ਹੀ ਗੇੜੀ ਦੇਗਾ। ਆਪਾਂ ਚੱਲੇ ਆ ਮਾੜੀ ਜੀ ਭਈਆਂ ਨੂੰ ਪਾਰਟੀ ਕਰ ਦਈਏ ਅੱਜ। ਮਿਲਦੇ ਆ ਸਾਨੂੰ ਖੂਹ ਤੇ ਜਾ ਕੇ। ਕਿੱਦਾਂ ਫੇ, ਸੈੱਟ ਆ, ਨਜ਼ਾਰੇ ਆ ਹੁਣ?
ਠੀਕ ਹੈ। ਹਾਂ,
ਲਾਉਂ ਗਲਾਸੀ ਅੱਜ।
ਲਾਣੇ ਆ ਹੁਣ ਇੱਥੇ ਹੀ।
ਹਾਂ, ਲਲਕਾਰੇ ਮਾਰਨੇ ਪੂਰੇ ਹੈ। ਓ ਆਏ ਹੈ ਗਲਾਸੀ ਲਾਉਂ ਹੈ, ਨਜ਼ਾਰੇ ਆ।
गिलास ला दिया, भुजिया भी ले आंदा।
ਬੁਝਿਆ ਹੁਣ ਮੈਨੂੰ, ਹੁਣ ਕਹਿੰਦੇ ਭਾਜੀ ਨੇ ਗਲਾਸ ਉਹ ਗਿਆ ਸੀ ਬੋਤਲ ਦਾ।
चलो सुनो।
ਕੋਈ ਨਹੀਂ, ਗੱਲ ਸੁਣ ਮੇਰੀ, ਮੇਰੀ ਗੱਲ ਸੁਣ। ਮਿੱਤਰੋ, ਸ਼ਰਾਬ ਦਾ ਢੱਕਣ ਖੁੱਲਾ ਸੀ, ਮਾੜੀ ਕੱਪੜਿਆਂ ਤੇ ਡੁੱਲ ਗਈ ਆ। ਮੈਂ ਆਉਣ ਲੱਗ ਪਿਆ ਮਿੱਤਰੋ ਹੁਣ ਮੇਰੇ ਕੋਲ, ਲੋਕਾਂ ਨੇ ਕਹਿਣਾ ਖਰੇ ਸ਼ਰਾਬ ਪੀਂਦਾ। ਕੀ ਕਰੀਏ ਹੁਣ, ਸੈਂਟ ਪਾ ਕੇ ਆਈਏ? ਚੱਲ ਚੱਲੀ ਚੱਲ ਏਦਾਂ ਹੀ, ਪਤਾ ਹੀ ਆ ਸਾਰਿਆਂ ਨੂੰ ਕਿੰਨੀ ਕੁ ਪੀਨੇ ਆਪਾਂ। ਚੱਲ ਫੇਰ ਮਨੀ ਕੋ ਚੱਲਦੇ ਆ। ਮਿੱਤਰੋ, ਅੱਜ ਗਰਮੀ ਬਹੁਤ ਆ, ਉੱਥੇ ਖੜਨ ਦਾ ਦਿਲ ਨਹੀਂ ਕਰਦਾ, ਪਤਾ ਨਹੀਂ ਕਾਹਦੇ। ਕੱਲ ਤਾਂ ਮੌਸਮ ਬਹੁਤ ਠੰਡਾ ਸੀ, ਕੱਲ ਫੇਰ ਆਪਾਂ ਕੰਮ ਕਰਾਤਾ ਮੁੰਡੇ ਨਾਲ। ਅੱਜ ਵੀ ਇੱਦਾਂ ਕਰਾਉਣ ਦੇਖਦੇ ਆ, ਕਿੱਦਾਂ ਕਰਾਈਏ ਕੰਮ ਤੇ ਕਿ ਗੇੜੀਆਂ ਮਾਰੀਏ,
ਆਹੋ ਜੀ, ਇਧਰ ਦੇਖ ਲੈਂਦੇ ਆ ਜਾ ਕੇ।
ਦੇਖਦੇ ਆ ਜਾ ਕੇ। ਮਿੱਤਰੋ, ਮੋਟਰਸਾਈਕਲ ਕੱਢ ਲਿਆ ਅੱਜ ਫਾਈਨਲੀ, ਕੱਲ ਨੂੰ ਧੋਣੇ ਆ ਇਹਨੂੰ। ਮੋਡੀਫਾਈ ਕਰਾ ਕੇ ਰੱਖਿਆ, ਕੱਢਿਆ ਹੈ ਹੀ ਨਹੀਂ ਮਿੱਤਰੋ ਨੇ ਨਾਲ। ਹੁਣ ਤੇ ਗੇੜੀਆਂ ਗੂੜੀਆਂ ਮਾਰਦੇ ਆ। ਦੇਖੋ ਲਾਈਟਾਂ ਲਵਾਈਆਂ ਆਪਾਂ,
ਕਹਿੰਦੇ ਆ ਨਾ।
ਲਾਈਟਾਂ ਲੂਟਾਂ ਮਿੱਤਰੋ ਲਵਾਈਆਂ ਤੇ ਘੁੰਮਦੇ ਆ ਸਾਨੂੰ ਨਾਲੇ।
ਮਿੱਤਰੋ ਤੇਲ ਸੀਗਾ ਥੋੜਾ ਤੇ ਆਪਾਂ ਚੱਲੇ ਹੁਣ ਤੇਲ ਪਵਾਉਣ। ਤੇਲ ਪਵਾ ਲਈਏ। ਇਹਦੇ ਵਿੱਚ ਇੱਕ ਵਾਰੀ ਪਾਉਣਾ ਹੁੰਦਾ, ਮੁੜ ਕੇ ਮਹੀਨੇ ਕੁ ਬਾਅਦ ਹੀ ਪਵਾਈਦਾ, ਕਿਉਂਕਿ ਇੰਨਾ ਚਲਾਈਦਾ ਨਹੀਂ ਹੈਗਾ ਮਿੱਤਰੋ। ਇਹ ਇਹ ਸ਼ੌਂਕ ਨੂੰ ਰੱਖਿਆ ਆਪਾਂ, ਚਲਾਈਦਾ ਜ਼ਿਆਦਾ ਉਹ ਐਕਟਿਵਾ ਹੈਗੀ ਆਪਣੇ ਕੋਲ। ਬਾਕੀ ਹਨੇਰਾ ਹੋ ਗਿਆ, ਟਾਈਮ ਹੋ ਗਿਆ ਅੱਠ ਵੱਜ ਗਿਆ। ਆਹ ਕੀ ਸੜਕ ਦਾ ਲੈ ਧੱਕਾ ਲਾਇਆ ਨਹੀਂ ਇਹਨੇ ਚੱਜ ਨਾਲ ਮਿੱਤਰੋ, ਇਹਨੂੰ ਹਜੇ ਪਤਾ ਨਹੀਂ ਨਾ ਹੈਗਾ ਹਿਸਾਬ ਕਿਤਾਬ। ਮਿਲਦੇ ਆ ਹੁਣ ਤੁਹਾਨੂੰ ਤੇਲ ਪੰਪ ਤੇ ਜਾ ਕੇ ਮਿਲਦੇ ਆ ਪੰਪ ਤੇ। ਤੇਲ ਪਵਾ ਲਿਆ ਮਿੱਤਰੋ, ਚੱਲੇ ਆ ਹੁਣ ਦੁਬਾਰਾ ਪਿੰਡ ਨੂੰ। ਹਾਂਜੀ, ਪਿੰਡ ਜਾ ਕੇ ਮਿਲਦੇ ਆ ਮਿੱਤਰੋ। ਆ ਗਿਆ ਮਿੱਤਰੋ ਪਿੰਡ ਵਿੱਚ, ਮਾਰਦੇ ਹੁਣ ਗੇੜੀ ਗੂੜੀ। ਦਿਖਾਉਣਾ ਦਾ ਚਲੋ ਕੀ ਆ ਪਿੰਡ ਦੀ, ਕਿਸੇ ਨੂੰ ਕਿਸੇ ਨੂੰ ਕਾਹਦੇ ਦਿਖਾਉਣਾ ਆਪਾਂ। ਚਲੋ ਮਿਲਦੇ ਆ ਸਾਨੂੰ ਗੇੜੀਆਂ ਗੂੜੀਆਂ ਮਾਰ ਕੇ, ਦੋ ਚਾਰ ਗੇੜੀਆਂ ਮਾਰ ਲਈਏ, ਫਿਰ ਚੱਲਦੇ ਆ ਘਰਾਂ ਨੂੰ। ਇਹ ਸਾਡਾ ਪਹਿਲਾਂ ਨਿੱਤ ਦਾ ਰੂਟੀਨ ਹੁੰਦਾ ਸੀ, ਰੋਜ਼ ਸ਼ਾਮ ਨੂੰ ਮੋਟਰਸਾਈਕਲ ਤੇ ਗੇੜੀ ਮਾਰਨੀ ਆ, ਪਰ ਹੁਣ ਮਿੱਤਰੋ ਸ਼ੌਂਕ ਰਿਹਾ ਨਹੀਂ ਇੰਨਾ। ਮਿੱਤਰੋ ਸ਼ੂਟਿੰਗ ਹੁੰਦੀ ਪਈ ਆ ਉਹਦੀ ਸਾਡੇ ਪਿੰਡ ਵਿੱਚ। ਮਿੱਤਰੋ ਸ਼ੂਟਿੰਗ ਹੁੰਦੀ ਪਈ ਉੱਧਰ, ਉਹ ਕਹਿੰਦੇ ਵੀਡੀਓ ਨਹੀਂ ਬਣਾਉਣ ਦਿੰਦੇ ਪਏ ਇੰਨੇ ਜਾਣਿਆਂ ਨੂੰ। ਫਿਰ ਆਪਾਂ ਆ ਗਏ ਆ, ਆਪਾਂ ਆਪਣੀ ਗੇੜੀ ਕੰਟੀਨਿਊ ਕਰ ਰਹੇ ਆ ਹੁਣ। ਹੋਰ ਬਲ- ਭਾਜੀ ਕੁਛ ਕਹਿਣਾ ਚਾਹੋਗੇ?
ਹਾਂ, ਮੈਂ ਹੀ ਕਹਿਣਾ ਸਾਲਾ।
ਇਹ ਮਿੱਤਰੋ ਸੰਗ ਦਾ ਹੀ ਆ ਹਜੇ, ਆਪਾਂ ਨੂੰ ਹੁਣ ਸੰਗ ਹੈ ਨਹੀਂ। ਹੋਰ ਬਾਕੀ ਮਿੱਤਰੋ ਸਪੋਰਟ ਕਰਿਆ ਕਰੋ।
ਵਿਊ ਆ ਦੋ ਮਾੜੇ ਮੋਟੇ।
ਵਿਊ ਵਿਆਹ ਸਾਡੇ ਥੋੜੇ ਹੀ ਆਉਂਦੇ ਹਜੇ, ਕੋਈ ਨਹੀਂ, ਬਾਕੀ ਤਾਂ ਹੌਲੀ ਹੌਲੀ ਆਉਣ ਲੱਗ ਪੈਣੇ ਆ। ਪਹਿਲਾਂ ਤਾਂ ਆਪਣੇ ਸਬਸਕ੍ਰਾਈਬਰ ਵੀ ਢਾਈ ਸੌ ਸੀਗੇ, ਹੁਣ ਤਾਂ ਸਾਢੇ ਤਿੰਨ ਸੌ ਹੋਣ ਲੱਗੇ ਆ, ਸੌ ਕੁ ਵੱਧ ਗਿਆ ਆ।
ਹੂੰ।
ਹੌਲੀ ਹੌਲੀ ਵਧਣੇ ਆ ਮਿੱਤਰੋ। ਨਾਲੇ ਆਪਾਂ ਅੱਜ ਸ਼ਹਿਰ ਨੂੰ ਜਾਣਾ ਸੀ, ਆ ਟਾਈਮ ਜਿਹਾ ਨਹੀਂ ਲੱਗਾ। ਉਹ ਸ਼ੈਂਪੂ ਵਾਲੀ ਮਸ਼ੀਨ ਜੀ ਲਿਆਉਣੀ ਆ ਮਿੱਤਰੋ,
ਇਹ ਤਾਂ ਹੋਣੀ ਆ।
ਸ਼ੈਂਪੂ ਆਪਣੀ ਲਿਆਵਾਂਗੇ ਆਪਾਂ। ਆਪਣੀ ਚੀਜ਼ ਮਿੱਤਰੋ ਲਿਆਈ ਵਧੀਆ ਹੁੰਦੀ ਆ ਕਹਿੰਦੇ ਤਾਂ, ਆਪਾਂ ਮੰਗੀ ਮੰਗੀ ਦਾ ਨਹੀਂ ਨਾ ਕਿਸੇ ਤੋਂ, ਆਪਣੇ ਕੋਲ ਹੈਗਾ ਆਪਣੇ ਸਮਾਨ ਸਾਰਾ। ਬਾਕੀ ਮਿੱਤਰੋ ਬਾਕੀ ਮਿੱਤਰੋ ਮਿਲਦੇ ਆ ਸਾਨੂੰ ਕੱਲ੍ਹ ਦੇ ਬਲੌਗ 'ਚ। ਅੱਜ ਲਈ ਆਪਾਂ ਇੰਨਾ ਕੀ ਰੱਖਦੇ ਆ। ਚੰਗਾ ਜੀ, ਬਾਏ ਬਾਏ ਕਰ ਦਿਓ।
ਬਾਏ ਬਾਈ ਬਾਏ।